ਸਰ, ਕਰੋ ਸ਼ੁਰੂ।
ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਕਾਨਫਰੰਸ?
ਚਲੋ ਜੀ, ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਬਠਿੰਡਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਇੱਥੇ ਹਾਜ਼ਰੀ ਦਿੱਤੀ ਹੈ, ਉਹਨਾਂ ਦਾ ਧੰਨਵਾਦ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ, ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਵਾਰਡ ਵਾਈਜ਼ 50 ਵਾਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ, ਜੋ ਕਿ ਪਾਰਟ ਹੋਊਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ। ਆਪਣੇ ਬਠਿੰਡਾ ਵਾਸੀਆਂ ਨੂੰ, ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਿਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਿਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜੋ ਹੈ ਉਹ ਇੰਟਰੋਡਿਊਸ ਕਰਾਉਣ ਲੱਗੇ ਸੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਬਠਿੰਡਾ ਵਾਸੀ ਜੋ ਵੀ ਨੇ, ਜੇ ਨਸ਼ਾ ਕਰਨ ਤਾਂ ਸਿਰਫ ਸਪੋਰਟਸ ਦਾ ਕਰਨ, ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰਨ। ਤਾਂ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ 50 ਵਾਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਹਾਂ, ਜਿਹਦੇ ਵਿੱਚ 50 ਟੀਮਸ ਹੋਣਗੀਆਂ 50 ਵਾਰਡਸ ਦੀਆਂ ਤੇ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ। ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ। ਹਰ ਮੈਚ ਦੇ ਵਿੱਚ ਪ੍ਰਾਈਜ਼ਸ ਵੀ ਹੋਣਗੇ, ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ, ਜਿੱਦਾਂ ਕਿ catch of the match, notable 1, notable 2, best performance ਤੇ ਮੈਨ ਆਫ the match ਦੇ ਪ੍ਰਾਈਜ਼ਸ ਵੀ ਵੰਡੇ ਜਾਣਗੇ। ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਹਨਾਂ ਦੇ ਵਿਜ਼ਨ ਸਦਕਾ, ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਾਉਣ ਜਾ ਰਹੇ ਹਾਂ। 28 ਦਸੰਬਰ 2025 ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ, ਜਿਹਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ, ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ, ਇਸ ਮੁਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ੍ਹ ਕੇ ਇਸ ਇਵੈਂਟ ਦਾ ਪਾਰਟ ਬਣਨ ਤੇ ਪਾਰਟੀਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇਟ ਤੋਂ ਆਪਾਂ ਦੂਰ ਜਾਈਏ। ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ, ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ। ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋਬਲ ਵਧਾਉਣਗੇ ਆ ਕੇ 28 ਤਰੀਕ ਨੂੰ ਜਾਂ ਓਪਨਿੰਗ ਇਵੈਂਟ ਦਾ ਪਾਰਟੀਸਿਪੇਟ ਪਾਰਟ ਹੋਣਗੇ, ਜਿੱਦਾਂ ਕਿ ਨੋਰਾ ਸਿਸਟਰਸ, ਜੋ ਕਿ ਬਹੁਤ ਵੱਡੇ ਗਾਇਕ ਨੇ, ਤੇ ਮਾਸਟਰ ਸਲੀਮ ਤੇ ਅਮੀਸ਼ਾ ਪਟੇਲ, ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ, ਸੌਰੀ, ਐਕਟਰ ਨੇ, ਐਕਟਰੈਸ ਨੇ, ਤੇ ਜ਼ਰੀਨ ਖਾਨ ਵਰਗੇ ਇਹ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ। ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲ ਵਧਾਉਣਗੇ ਆ ਕੇ, ਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ 28 ਨੂੰ। ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ, ਇਸ ਕ੍ਰਿਕਟ ਟੂਰਨਾਮੈਂਟ ਦੀ ਸਟਾਰਟ ਦਾ, ਤੇ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਇਸ ਨਸ਼ਿਆਂ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਚੜ੍ਹ ਕੇ ਸਾਥ ਦੇਣਗੇ ਸਾਡਾ ਤੇ ਪਾਰਟਿਸਿਪੇਟ ਕਰਨਗੇ। Thank you.